ਤਾਨਪੁਰ ਲੋਧੀ ਦੇ ਨੇੜਲੇ ਪਿੰਡ ਚੱਕ ਕੋਟਲਾ ਵਿਖੇ ਦੋ ਥੀਰਾਂ ਵਿਚਾਲੇ ਖੁੰਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਘਟਨਾ ਕਰਮ ਦੇ ਦੌਰਾਨ ਕੁੱਲ 4 ਲੋਕ ਜ਼ਖਮੀ ਹੋਣ ਦੀ ਜਾਣਕਾਰੀ ਮਿਲੀ ਹੈ ਜੋ ਵਕੋ ਵਕਖ ਹਸਪਤਾਲਾਂ ਵਿੱਚ ਜ਼ਰੂਰੀ ਇਲਾਜ ਦਸੇ ਜਾ ਰਹੇ ਹਨ ਘਟਨਾ ਕਰਮ ਨੂੰ ਲੈ ਕੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦਿਖਾਈ ਦੇ ਰਿਹਾ ਹੈ ਮੇਰਾ ਨਾਮ ਵਿਸ਼ਵਜੋਤ ਸਿੰਘ ਜੀ ਪਿੰਡ ਚੱਕੋਟਲਾ ਮੈਂ ਆਪਣੀ ਹਵੇਲੀ ਦੇ ਵਿੱਚ ਬੈਠਾ ਸੀ ਹਵੇਲੀ 'ਚ ਮੇਰੇ ਕੰਮਚਾਰਾ ਮਿਸਤਰੀ ਕੰਮ ਕਰਦੇ ਪਏ ਸੀ ਜੇ ਸਾਡੇ ਪਿੰਡ ਤੋਂ ਇੱਕ ਲੜਕਾ ਉਹਦੇ ਨਾਲ 4-5 ਬੰਦੇ ਅਣਖਛਾਤੇ ਆਏ ਆਣ ਕੇ ਮੇਰਨਾ ਦਾਤਰਨਾ ਮੇਰੇ ਤੇ ਹਮਲਾ ਕਰਤਾ ਉਹਨਾਂ ਨੇ ਮੈਂ ਤੇ ਮੇਰੇ ਚਾਚਾ ਜੀ ਉਹ ਜਿਹੜੇ ਲਾਇਨ ਦੀ ਰਪੂਰਤ ਲੈ ਜਾ ਕਰ ਦਿੱਤਾ ਜਿਆ ਉਹਨਾਂ ਨੇ ਕਿਥੇ 6:00 ਵਜੇ ਉਹਨਾਂ ਨੇ ਨੱਕ ਦੀ ਹੈਡਰੀ ਕਟ ਜੀ ਘਟਨਾ ਦਾ ਕਾਰਨ ਕੀ ਆ ਕੋਈ ਵਜ੍ਹਾ ਰੱਜੇ ਆ ਕੋਈ ਰੰਗੇਸ਼ੀ ਨੀ ਬਾਰਦਾਤ ਲੁੱਟ ਦੀ ਬਾਰਦਾਤ ਆ ਜੀ ਉਸ ਤੋਂ ਬਾਅਦ 25 ਤੋਂ 30 ਬੰਦੇ ਆਏ ਪੂਰਾ ਗੁੰਡਾਗਰਦੀ ਤਾਂ ਨਾਜ ਕੀਤਾ ਜੀ ਉਹਨਾਂ ਨੇ ਆਣੇਕ ਪਿੰਡ ਦੇ ਵਿੱਚ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ ਜੀ ਕਿੰਨੇ ਕ ਵਜੇ ਦਾ ਮਾਮਲਾ ਹੈ ਇਹ 5:30 ਵਜੇ ਤੇ ਅੱਛਾ ਜੀ ਦੁਵਾਰਾ ਤੇ ਹਮਲਾ ਹੋਇਆ ਫਿਰ ਹਮਲਾ 6:30 ਤੋਂ 6:30 ਵਜੇ ਦੇ ਵਿੱਚ ਦੁਵਾਰਾ ਕੀਤਾ ਫਿਰ ਚਾਚਾ ਜੀ ਨੇ ਸੱਟ ਲਾਈ ਦੀ ਉਹ ਵੀ ਜੇਰੇ ਲਾਇ ਦੀ ਹਸਪੀਟਲ ਆ ਜੀ ਹੋਰ ਵੀ ਕੁਝ ਲੱਗ ਕੋ ਕਿੰਨੇ ਵਜੇ ਜਖਮੀ ਪੰਡਿਤੋ ਸ਼ੇਰ ਜਾਨੇ ਹੋਰ ਜਖਮੀ ਹੋਏ ਆ ਨਾਰਮਲ ਜੇ ਸਾਡੇ ਪਿੰਡ ਦੇ ਵਿੱਚ ਅੱਜ ਤੱਕ ਇਹੋ ਜਿਹੀ ਕੋਈ ਵਾਰਦਾਤ ਨਹੀਂ ਹੋਈ ਜਿਹਦੇ ਵਿੱਚ ਅੱਜ ਤੱਕ ਇਦਾਂ ਹੋਈ ਹੋਵੇ ਇਹਨਾਂ ਨੇ ਪੂਰਾ ਟੁੰਡਾ ਕਰ ਦਿੱਤਾ ਲਾਈਕ ਕੀਤਾ ਸਾਰੇ ਬੰਦੇ ਬਾਹਰ ਹੱਸਦੇ ਰੇ ਮਤਲਬ ਕਾਰਨ ਲੋਟਦਾ ਵਾਰਦਾਤ ਆ ਜੀ ਹੁਣ ਮੰਗ ਕੀ ਕਰਤਾ ਹਾਂ ਮੈਂ ਇਨਸਾਫ ਮੰਗਦਾ ਜੀ ਮੈਨੂੰ ਜੋ ਵੀ ਇਹਨਾਂ ਨੇ ਕੀਤਾ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ ਸਖਤ ਤੋਂ ਸਖਤ ਕਾਨੂੰਨ ਵਾਲਾ ਸਜ਼ਾ ਮਿਲਣੀ ਚਾਹੀਦੀ ਮੇਰਾ ਨਾਮ ਮਿਲਖਾ ਸਿੰਘ ਆ ਜੀ ਪਿੰਡ ਚੱਕ ਕੋਟਲਾ ਜਿਵੇਂ ਲੜਾਈ ਹੋਈ ਨਾ ਅਸੀਂ ਵਿਸ਼ੋ ਜੋਤ ਨੂੰ ਨਾ ਮੇਰੇ ਘਰ ਦੀ ਨੂੰ ਬਾਹਰ ਤੇ ਜੰਨ ਕੈਨੇਡਾ ਭੇਜਣਾ ਹੀ ਕਰਦੀ ਨੂੰ ਤੇ ਲੜਕੀ ਨੂੰ ਇਹਨੇ ਸਾਡੇ ਕੋਲੋਂ ਪੈਸੇ ਲਏ ਸੀ ਤੇ ਅਸੀਂ ਇਹਨਾਂ ਕੋਲੋਂ ਪੈਸੇ ਵਾਪਸ ਲੈਣ ਗਏ ਇਹ ਸਾਡੇ ਗੱਲ ਪੈ ਗਏ ਇਹਨੇ ਬੰਦੇ ਜਿਹੜੇ ਸਾਡੇ ਗੱਲ ਪਏ ਇਹ ਤਿੰਨ ਚਾਰ ਜਣੇ ਸੀਗੇ ਜੀ ਮੈਂ ਕੱਲਾ ਸੀ ਉਸ ਟਾਈਮ ਤੇ ਉਹ ਦੋ ਚਲਾਦੇ ਕਿ ਕਿਸੇ ਉਹਨਾਂ ਨੇ ਹਮਲਾ ਕੀਤਾ ਕੱਦ ਲੈਣਾ ਨਹੀਂ ਜੀ ਉਹਨਾਂ ਨੇ ਮੇਰੇ ਤੇ ਕੀਤਾ ਮੈਂ ਕੋਈ ਕਰਕੇ ਤੁਹਾਡੇ ਨਾਲ ਕੋਈ ਦੂਰੀ ਮੈਂ ਇਕੱਲਾ ਸੀ ਮੇਰਾ ਭਰਾ ਨਾਲ ਸੀ ਮੇਜਰ ਸਿੰਘ ਮੇਜਰ ਸਿੰਘ ਹਾਂਜੀ ਤੁਸੀਂ ਕੱਲੇ ਜਾਣਾ ਸੀ ਉਹ ਹਾਂਜੀ ਹਾਂਜੀ ਉਹ ਮੁੜ ਕੇ ਸਾਨੂੰ ਛਡਾਉਂਦਾ ਰਿਹਾ ਤੇ ਇਹਨਾਂ ਨੇ ਇਹਨਾਂ ਨੇ ਮੈਨੂੰ ਮਾਰਿਆ ਇਹ ਤੁਹਾਡੇ ਦੋਸਤਾਂ ਨੇ ਉਸ ਨੂੰ ਕਿਹੜਾ ਦੇਖੀਏ ਇਹ ਦੀ ਝੂਠੇ ਦੋਸਤ ਆ ਰਹੇ ਸਾਡੇ ਤੇ ਮੇਰਾ ਨਾਮ ਡਾਕਟਰ ਨੰਗੀ ਸਿੰਘ ਹੈ ਜਦੋਂ ਮੈਂ ਐਜ਼ ਅ ਐਮਰਜੈਂਸੀ ਮੈਡੀਕਲ ਆਫੀਸਰ ਪੋਸਟਡ ਹੈਗਾ ਸੁਲਤਾਨਪੁਰ ਲੋਧੀ 'ਚ 6:30 ਵਜੇ ਦੇ ਆਰਾਊਂਡ ਸ਼ਾਮ ਨੂੰ ਦੋ ਪੇਸ਼ੈਂਟ ਆਏ ਵਿਸ਼ਵਜੀਤ ਸਿੰਘ ਤੇ ਸੁਖਾ ਸਿੰਘ ਜਿਹੜੇ ਚੋ ਇੱਕ ਨੂੰ ਅਸੀਂ ਪਰਚੇ ਵਾਲੇ ਕੇਸ 'ਚ ਲੜਾਈ ਚ ਗੜੇ ਵਾਲੇ ਬੜੇ ਸੀ ਇੱਕ ਨੂੰ ਅਸੀਂ ਆਪਣਾ ਟ੍ਰੀਟਮੈਂਟ ਕਰਕੇ ਤੇ ਦੂਜੇ ਨੂੰ ਅਸੀਂ ਰੈਫਰ ਕਰ ਦਿੱਤਾ ਉਸ ਤੋਂ ਬਾਅਦ ਸਾਡੇ ਸੱਦੇ ਰੌਣ ਦੁਬਾਰਾ ਹੋ ਰਹਾ ਦੋ ਜਣੇ ਆਏ ਮਿਲਖਾ ਸਿੰਘ ਤੇ ਹਰਜਿੰਦਰ ਸਿੰਘ ਜਿਹਦੇ ਵਿੱਚੋਂ ਇੱਕ ਨੂੰ ਕਰਕੇ ਟ੍ਰੀਟਮੈਂਟ ਤੇ ਦੂਜੇ ਨੂੰ ਰੈਫਰ ਕਰ ਦਿੱਤਾ ਗਿਆ ਹੈ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਇਸ ਚੀਜ਼ ਦਾ ਠੀਕ ਹੈ ਬਾਕੀ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਦੇਖਦੇ ਹਾਂ ਥੋੜੀ ਘਟਨਾ ਕਿ ਥੋੜੀ ਜੀ ਘਟਨਾ ਹੈਗੀ ਚੱਕ ਕੋਟਲੀ ਸੁਲਤਾਨਪੁਰ ਲੋਧੀ ਦੀ ਪ੍ਰਾਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ